ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ ਮਿਲਨ ਬੁਟੀਕ ਮੌੜ ਮੰਡੀ ਤੋਂ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਾਟਨ ਦੇ ਐਮਬ੍ਰੋਇਡਰੀ ਵਾਲੇ ਸੂਟ। ਆਪਣੇ ਕੋਲੇ ਬਹੁਤ ਸਾਰਾ ਸਟਾਕ ਰੈਡੀ ਹੋ ਕੇ ਆ ਗਿਆ ਜੀ, ਤੇ ਆਪਾਂ ਇੱਕ ਇੱਕ ਕਰਕੇ ਤੁਹਾਨੂੰ ਸੂਟ ਦਿਖਾਵਾਂਗੇ ਤੇ ਇਹਨਾਂ ਦੇ ਸਾਰਿਆਂ ਦੇ ਰੇਟ ਅਲੱਗ-ਅਲੱਗ ਨੇ। ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਵੀ ਸਾਨੂੰ ਪੁੱਛ ਸਕਦੇ ਹੋ ਇਹਨਾਂ ਦੇ ਰੇਟ। ਵੈਸੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਤੋਂ ਲੈ ਕੇ ਇੱਕੀ ਬਾਈ ਸੌ ਤੱਕ ਰਹੂਗਾ, ਠੀਕ ਹੈ। ਤੇ ਚਲੋ ਤੁਹਾਨੂੰ ਦਿਖਾਉਣੇ ਆ ਸੂਟ ਆਪਾਂ। ਇਹ ਤੇ ਘੇਰੇ ਦਾ ਵਰਕ ਰਹੇਗਾ ਸੂਟ ਤੇ, ਬਹੁਤ ਸੋਹਣਾ ਇਹ ਤੇ ਸਟੱਫ ਯੂਜ਼ ਕੀਤਾ ਆਪਾਂ। ਆ ਵੇਖੋ, ਨੇੜੇ ਤੋਂ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਇਹ ਵਾਲਾ ਵਰਕ ਹੈ ਜਿਹੜਾ ਇਹ ਬਾਜੂ ਤੇ ਰਹੂਗਾ। ਅਗਲਾ ਕਲਰ ਹੈਗਾ ਇਹ ਵਾਲਾ ਜੀ, ਰਾਇਲ ਬਲੂ। ਇਹਦੇ ਵੀ ਘੇਰੇ ਤੇ ਵਰਕ ਕੀਤਾ ਹੋਇਆ ਤੇ ਆਹ ਵਾਲਾ ਇਹਦੀ ਬਾਜੂ ਤੇ ਵਰਕ ਰਹੇਗਾ ਜੀ। ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ ਜੀ। WhatsApp number screen ਤੇ ਦਿੱਤਾ ਹੋਇਆ ਜੀ। ਤੇ ਇਹ ਵਾਲਾ ਇਹਦੇ ਫਰੰਟ ਤੇ ਆ ਗਿਆ ਜੀ ਸਾਰੇ ਵਰਕ, ਠੀਕ ਹੈ। ਇਹ ਸਾਰੇ ਫਰੰਟ ਤੇ ਵਰਕ ਕਰੂਗਾ, ਬੂਟੀਆਂ ਪਾਈਆਂ ਨੇਗੀਆਂ। ਤੇ ਇਹ ਵਾਲਾ ਬਾਜੂ ਤੇ, ਬਾਜੂ ਤੇ ਵੀ ਬਹੁਤ ਸੋਹਣਾ ਵਰਕ ਹੋਇਆ, ਠੀਕ ਹੈ। ਉਸ ਤੋਂ ਬਾਅਦ ਆਰੀ ਵਰਕ, ਇਹ ਵੀ ਸੂਟ ਬਹੁਤ ਜ਼ਿਆਦਾ ਸੋਹਣਾ। ਤੇ ਇਹ ਇਹ ਘੇਰੇ ਤੇ ਵਰਕ, ਇਹ ਵਾਲਾ ਬਾਜੂ ਤੇ ਆ ਗਿਆ, ਥ੍ਰੈਡ ਨਾਲ ਆਰੀ ਵਰਕ ਹੋਇਆ। ਇਹ ਵਾਲਾ ਆ ਗਿਆ ਸੂਟ ਜੀ, ਇਹ ਵੀ ਘੇਰੇ ਦਾ ਵਰਕ ਕੀਤਾ ਹੋਇਆ ਤੇ ਇਹ ਬਾਜੂ ਤੇ। ਇਹ ਵਾਲਾ ਸੂਟ ਆ ਗਿਆ ਆਪਣਾ, ਇਹ ਵੀ ਬਹੁਤ ਸੋਹਣਾ ਰੋਜ਼ ਬਣਾਏ ਹੋਏ ਆ ਲੇਸਸ ਲਾ ਕੇ। ਤੇ ਇੱਧਰ ਇਹ ਬਾਜੂ ਤੇ ਵਰਕ ਆ ਗਿਆ। ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸੈਂਡ ਕਰ ਦਿਓ ਜੀ। ਜਿੱਥੇ ਵੀ ਤੁਸੀਂ ਕਹੋਗੇ ਆਪਾਂ ਤੁਹਾਨੂੰ ਸੂਟ ਭੇਜ ਦਿਆਂਗੇ। ਇਹ ਘੇਰੇ ਤੇ ਵਰਕ ਆ ਗਿਆ, ਇੱਧਰ ਬਾਜੂ ਤੇ ਆ ਗਿਆ। ਸਾਰੇ ਗਰਮੀ 'ਚ ਪਾਉਣ ਵਾਲੇ ਕਲਰ ਬਹੁਤ ਸੋਹਣੇ ਨੇ ਸਾਰੇ ਸੂਟਾਂ ਦੀ। ਘੇਰੇ ਤੇ ਵਰਕ ਆ ਗਿਆ ਜੀ, ਇੱਧਰ ਬਾਜੂ ਤੇ ਆ ਗਿਆ। ਉਸ ਤੋਂ ਬਾਅਦ ਆਰੀ ਵਰਕ ਵਾਲਾ ਸੂਟ, ਘੇਰੇ ਤੇ ਵਰਕ, ਠੀਕ ਹੈ, ਇਹ ਵਾਲਾ ਬਾਜੂ ਤੇ। ਤੁਹਾਨੂੰ ਕਿਵੇਂ ਲੱਗੇ ਸੂਟ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਠੀਕ ਹੈ, ਜਲਦੀ ਜਲਦੀ ਆਪਣਾ ਆਰਡਰ ਪਲੇਸ ਕਰ ਦਿਓ ਜੀ। ਸਕਰੀਨਸ਼ਾਟ ਲੈ ਕੇ ਸਾਨੂੰ ਸਾਡੇ ਨੰਬਰ ਤੇ ਭੇਜ ਦਿਓ ਜੀ। Thank you.